ਸਕੂਲ ਵਾਸਤੇ ਜਿਹਦਾ ਸੱਚਖੰਡ ਬਣਾਇਆ ਹੋਇਆ, ਸੱਚਖੰਡ ਵਸੇ ਨਿਰੰਕਾਰ, ਕਿ ਜਿੱਥੇ ਬੱਚੇ ਸਾਡੇ ਜਦੋਂ ਆਉਂਦੇ ਨੇ, ਮਾਰਨਿੰਗ ਅਸੈਂਬਲੀਜ਼ ਦਾ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਬੱਚੇ ਇੱਥੇ ਆ ਕੇ ਅਸੈਂਬਲੀ ਕਰਨ। ਔਰ ਤੁਹਾਨੂੰ ਦਿਖਾਣੇ, ਜਿੱਦਾਂ ਸਭ ਤੋਂ ਪਹਿਲਾਂ ਅਹ, ਸਾਡਾ ਜਿੱਥੋਂ ਸਾਡੀ ਉਤਪਤੀ ਹੋਈ ਹੈ ਇੱਕ ਓੰਕਾਰ ਤੋਂ, ਅਸੀਂ ਉਹਨੂੰ ਡਿਸਪਲੇ ਕੀਤਾ ਹੋਇਆ, ਸਤਨਾਮ ਤੇ ਵਾਹਿਗੁਰੂ ਦੇ ਨਾਲ ਇਹਨੂੰ ਐਕਸਪੋਜ਼ ਕੀਤਾ। ਇਸ ਤੋਂ ਬਾਅਦ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ, ਉਹਨਾਂ ਦੇ ਜੀਵਨ ਨਾਲ ਸੰਬੰਧਿਤ ਜੋ ਵੀ ਉਹਨਾਂ ਦੇ ਜਨਮ ਤਰੀਕ ਹੈ, ਨ- ਜਨਮ ਸਥਾਨ, ਮਾਤਾ ਪਿਤਾ, ਪਤਨੀ, ਭੈਣ ਭਰਾ, ਬੱਚੇ ਔਰ ਉਹਨਾਂ ਦਾ ਜੋ ਵੀ ਹੈ ਸਾਰਾ ਡਿਟੇਲ ਇਹਦੇ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਅਹ ਗੁਰੂ ਰਾਮਦਾਸ ਜੀ, ਅਹ ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਜੀ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਅਹ ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ। ਦਸ ਗੁਰੂਬਾਨ ਦੇ ਸਾਹਿਬ ਇਤਿਹਾਸ ਨੂੰ ਅਸੀਂ ਇੱਥੇ ਡਿਸਪਲੇ ਕੀਤਾ ਹੋਇਆ ਤਾਂ ਜੋ ਬੱਚੇ ਨੂੰ ਪੜ੍ਹਦਿਆਂ ਹੋਇਆਂ ਉਹ ਸਾਰਾ ਬੱਚੇ ਨੂੰ ਦੇਖ ਪਾਉਣ। ਜਿਸ ਤਰ੍ਹਾਂ ਉੱਪਰ ਲਿਖਿਆ ਹੋਇਆ, "ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ", ਕਿ ਬੱਚੇ ਉਵੇਂ ਨਾਮ ਜਪਣ ਜਿਵੇਂ ਧਰੂ ਪ੍ਰਹਿਲਾਦ ਨੇ ਆਪਣੇ ਜੀਵਨ 'ਚ ਜਪਿਆ ਸੀ। ਔਰ ਇਹ ਚੀਜ਼ਾਂ ਆਪਾਂ ਇੱਥੇ ਦਿਖਾਈਆਂ ਹੋਈਆਂ ਕਿ ਬੱਚੇ, "ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।" ਇਹ ਚੀਜ਼ਾਂ ਇਸੇ ਵਾਸਤੇ ਹੈ ਕਿ ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਨੂੰ ਜਿਹੜਾ ਅਸੀਂ ਵੰਡ ਕੇ ਬੈਠੇ ਹਾਂ, ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਸਭ ਤੋਂ ਪਹਿਲਾਂ ਚੀਜ਼ ਕੀ ਕਿ ਦੱਸੀ ਹੈ ਕਿ ਅਸੀਂ ਇੱਕ ਹੀ ਨੂਰ ਤੋਂ ਪੈਦਾ ਹੋਏ ਹਾਂ। ਜਿਵੇਂ ਦੇਖਿਆ ਕਿ ਗੱਲੀਂ ਅਸੀਂ ਚੰਗੀਆਂ, ਕਹਿੰਦੇ ਤੇ ਹੈਗੇ ਅਸੀਂ ਸਾਰੇ ਧਰਮਾਂ ਦੀ ਸਤਿਕਾਰ ਕਰਦੇ ਹਾਂ, ਅਹ ਆਚਾਰੀ ਬੁਰੀ ਹਾਂ, ਪਰ ਅਸਲ ਵਿੱਚ ਅਸੀਂ ਬੁਰੇ ਹਾਂ। ਮਨੁੱਖ ਸੁੱਧਾ ਕਾਲੀਆਂ, ਬਾਹਰੋਂ ਚਿੱਟਵੀਆਂ, ਮਨਾਂ ਵਿੱਚੋਂ ਅਸੀਂ ਕਾਲੇ ਹਾਂ ਤੇ ਬਾਹਰੋਂ ਅਸੀਂ ਚਿੱਟੇ ਦਿਖਾਈ ਦਿੰਦੇ ਹਾਂ। ਇਹ ਚੀਜ਼ਾਂ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਦੱਸੀਆਂ ਸੀ ਆ, ਲੇਕਿਨ ਆਪਾਂ ਇਹਨੂੰ ਡਿਸਪਲੇ ਕਰ ਦਿੱਤਾ ਤਾਂ ਜੋ ਬੱਚੇ ਇਹਨੂੰ ਗਾਹੇ ਬਗਾਹੇ ਆਉਂਦੇ ਆ, ਉਹਨਾਂ ਨੂੰ ਪੜ੍ਹਨ ਤੇ ਤੇ ਅਮਲ ਕਰਨ। ਸਾਡਾ ਇਹ ਪਲਾਨ ਹੈ ਕਿ ਅਸੀਂ ਵਾਹਿਗੁਰੂ ਦੀ ਬਖਸ਼ਿਸ਼ ਨਾਲ ਇਸੇ ਹਾਲ ਦੇ ਵਿੱਚ ਬੱਚਿਆਂ ਨੂੰ ਜਿਹੜਾ ਉਹ ਬਾਣੀ ਦੇ ਨਾਲ ਜੋੜ ਕੇ ਔਰ ਆਪਣੀਆਂ ਰੂਹਾਂ ਨੂੰ ਤ੍ਰਿਪਤ ਕਰੀਏ।
ਮੈਮ, ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਦਿਹਾੜੇ ਸੰਬੰਧੀ ਤੁਹਾਡੇ ਸਕੂਲ ਵੱਲੋਂ ਕੀ ਕਹਿੰਦੇ ਐਕਟ ਕੀਤੀ ਜਾ ਰਹੀ ਹੈ?
ਅ, ਮੈਂ principal Bhai Gurdas modern senior secondary school Lakhan Kalan. ਅ, ਤੁਸੀਂ ਕੁਐਸਚਨ ਕੀਤਾ ਕਿ ਗੁਰੂ ਰਾਮਦਾਸ ਪੁਰਬ ਦੇ ਰਿਗਾਰਡਿੰਗ ਅਸੀਂ ਕੀ ਬੰਦੋਬਸਤ ਕਰ ਰਹੇ ਹਾਂ। ਬੱਚਿਆਂ ਨੂੰ ਅ, ਇਸ ਮੌਕੇ ਦੇ ਉੱਤੇ ਅਸੀਂ ਸਹਿਜ ਪਾਠ ਕਰਵਾਉਂਦੇ ਹਾਂ ਔਰ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਜਾਂਦੇ ਨੇ। ਲੇਕਿਨ ਇਸ ਵਾਰੀ ਅਸੀਂ ਅ, ਬੱਚਿਆਂ ਵਾਸਤੇ ਮੁਕਾਬਲੇ, ਜਿੱਦਾਂ ਕੀਰਤਨ ਮੁਕਾਬਲੇ, ਕਵਿਸ਼ਰੀ ਮੁਕਾਬਲੇ, ਕਵਿਤਾਵਾਂ ਮੁਕਾਬਲੇ ਕਰਵਾ ਰਹੇ ਹਾਂ। ਔਰ ਜਿਹੜੀ ਅਸੀਂ ਹਰ ਸਾਲ ਦਾ ਅਖੰਡ ਪਾਠ ਦਾ ਪ੍ਰੋਗਰਾਮ ਹੈ, ਇਸ ਵਾਰੀ ਗੁਰੂ ਨਾਨਕ ਪੁਰਬ ਤੇ ਕਰਵਾਵਾਂਗੇ। ਨਾਲ ਹੀ ਸ਼ਤਾਬਦੀ ਪ੍ਰੋਗਰਾਮ ਆ ਰਿਹਾ ਗੁਰੂ ਤੇਗ ਬਹਾਦਰ ਜੀ ਦਾ, ਜਿਹਦੇ ਰਿਗਾਰਡਿੰਗ ਜਿੱਦਾਂ ਅੱਜ ਵੀ ਬੱਚੇ ਡੇਰਾ ਬਾਬਾ ਨਾਨਕ ਸਾਹਿਬ ਸਮੂਹਿਕ ਤੌਰ ਤੇ ਉੱਥੇ ਸਹਿਜ ਪਾਠਾਂ ਦੇ ਭੋਗ ਪਾਏ ਜਾ ਰਹੇ ਨੇ, ਉੱਥੇ ਸਾਡੇ ਬੱਚੇ ਗਏ ਹੋਏ ਆ ਔਰ ਸਾਰੇ ਸਾਰੇ ਸਕੂਲ ਉੱਥੇ ਇਕੱਤਰ ਹੋਏ ਆ। ਲਗਭਗ ਅ, ਦੋ ਹਜ਼ਾਰ ਦੇ ਕਰੀਬ ਬੱਚਾ ਉੱਥੇ ਅੱਜ ਇਕੱਤਰ ਹੋਣਾ ਹੈ, ਜਿਨ੍ਹਾਂ ਨੇ ਸਮੂਹਿਕ ਤੌਰ ਤੇ ਸਹਿਜ ਪਾਠ ਦੇ ਭੋਗ ਪਾਉਣੇ ਆ। ਸਾਡੇ ਵੱਲੋਂ ਤਾਂ ਇਹੀ ਕੋਸ਼ਿਸ਼ ਹੈ ਕਿ ਬੱਚਿਆਂ ਨੂੰ ਅਸੀਂ ਧਾਰਮਿਕ ਅ, ਤੌਰ ਦੇ ਉੱਤੇ ਅ, ਪ੍ਰਫੁੱਲਿਤ ਕਰੀਏ ਤੇ ਸਿੱਖ ਧਰਮ ਦੇ ਬਾਰੇ ਜਿੰਨਾ ਵੀ ਅਸੀਂ ਪ੍ਰਚਾਰ ਕਰ ਸਕਦੇ ਹਾਂ। ਬਾਕੀ ਧਰਮਾਂ ਨੂੰ ਵੀ ਅਸੀਂ ਪ੍ਰਮੋਟ ਕਰਦੇ ਹਾਂ, ਲੇਕਿਨ ਸਾਡੇ ਕੋਲੋਂ ਮੈਕਸਿਮਮ ਕਮਿਊਨਿਟੀ ਸਿੱਖ ਬੱਚਿਆਂ ਦੀ ਹੈ। ਇਸ ਕਰਕੇ ਸਾਡੇ ਇਹੀ ਹੈ ਕਿ ਅਸੀਂ ਬੱਚਿਆਂ ਨੂੰ ਹਰ ਜਿਹੜਾ ਸਾਡਾ ਆ ਰਿਹਾ ਕੋਈ ਵੀ ਫੈਸਟੀਵਲ ਆ ਰਿਹਾ ਜਾਂ ਕੋਈ ਵੀ ਗੁਰਪੁਰਬ ਆ ਰਿਹਾ, ਉਹਦੇ ਬਾਰੇ ਬੱਚਿਆਂ ਨੂੰ ਜਾਣਕਾਰੀ ਦਈਏ।
ਮੈਮ, ਤੁਹਾਡੇ ਸਕੂਲ ਦੇ ਵਿੱਚ ਇੱਕ ਹਾਲ ਹੀ ਬਹੁਤ ਵਧੀਆ ਬਣਾਇਆ ਗਿਆ, ਆਮ ਦੇਖਣ 'ਚ ਨਹੀਂ ਮਿਲਦਾ ਇੱਦਾਂ ਦਾ, ਉਹ ਕੀ?
ਮੈਂ ਅੱਗੇ ਵੀ ਬੜੀ ਵਾਰੀ ਦੱਸਿਆ ਕਿ ਡਿਊਰਿੰਗ ਕਰੋਨਾ ਅਸੀਂ ਉਸ ਹਾਲ ਨੂੰ ਇੱਕ ਸ਼ੇਪ ਦਿੱਤੀ ਸੀ, ਜਿਹਦੇ ਵਿੱਚ ਅਸੀਂ ਦਸ ਗੁਰੂ ਸਾਹਿਬਾਨਾਂ ਦਾ ਸਾਰਾ ਇਤਿਹਾਸ ਬਣਾਇਆ ਔਰ ਉਸ ਬੜੇ ਪਿਆਰੇ ਤਰੀਕੇ ਦੇ ਨਾਲ ਉਹਨੂੰ ਅਸੀਂ ਡੈਕੋਰੇਟ ਕੀਤਾ, ਜਿੱਥੇ ਸਾਨੂੰ ਇੰਝ ਲੱਗਦਾ ਜਿਵੇਂ ਉੱਥੇ ਅਸੀਂ ਅਗਰ ਬੱਚਿਆਂ ਨੂੰ ਕੁਝ ਕਰਾਉਂਦੇ ਹਾਂ ਤੇ ਸਾਡੀਆਂ ਬੱਚਿਆਂ ਦੀਆਂ ਰੂਹਾਂ ਤ੍ਰਿਪਤ ਹੋ ਜਾਂਦੀਆਂ, ਤੇ ਉੱਥੇ ਬੈਠ ਕੇ ਜੋ ਆਨੰਦ ਆਉਂਦਾ ਹੈ ਬੱਚਿਆਂ ਦੇ ਕੀਰਤਨ ਕਰਨ ਦਾ, ਖੁਸ਼ੀਆਂ ਕਰਨ ਦਾ, ਉਹ ਹੋਰ ਕਿਤੇ ਨਹੀਂ ਮਿਲਦਾ। ਇਸ ਕਰਕੇ ਕੋਸ਼ਿਸ਼ ਹੈ ਕਿ ਹਰ ਧਾਰਮਿਕ ਸਮਾਗਮ ਅਸੀਂ ਉੱਥੇ ਹੀ ਕਰੀਏ।
ਕੋਈ ਵੱਡਾ ਸਮਾਗਮ ਕੀਤਾ ਜਾ ਰਿਹਾ ਉਹਦੇ ਦਿਨਾਂ 'ਚ?
ਜੀ, ਅਸੀਂ ਜਿੱਦਾਂ ਸ਼ਤਾਬਦੀ ਸਮਾਰੋਹ ਆ ਰਿਹਾ, ਉਹਦੇ ਰਿਗਾਰਡਿੰਗ ਅਸੀਂ ਬਣ ਤਿਆਰੀਆਂ ਕਰ ਰਹੇ ਹਾਂ ਕਿ ਇਸ ਵਾਰੀ ਜਿਹੜਾ ਪ੍ਰੋਗਰਾਮ ਹੈ ਉਹ ਵੱਡਾ ਪ੍ਰੋਗਰਾਮ ਸ਼ਤਾਬਦੀ ਦਾ ਕਰਾਂਗੇ। ਗੁਰੂ ਤੇਗ ਬਹਾਦਰ ਜੀ ਦਾ ਜਿਹੜੀ ਤਿੰਨ ਸੌ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ ਰਹੀ, ਉਹਦੇ ਵਿੱਚ ਅਸੀਂ ਅਖੰਡ ਪਾਠ ਸਾਹਿਬ ਦੇ ਭੋਗ ਪਾਵਾਂਗੇ, ਲੰਗਰ ਦੀਵਾਨ ਹਾਲ 'ਚ ਕੀਰਤਨ ਸਿਖਾ ਬੱਚਿਆਂ ਦੇ ਮੁਕਾਬਲੇ ਕਰਾਵਾਂਗੇ। ਬਾਕੀ ਸਕੂਲਾਂ ਨੂੰ ਵੀ ਇੱਥੇ ਕਾਲ ਕੀਤਾ ਜਾਵੇਗਾ ਤਾਂ ਜੋ ਬੱਚੇ ਜਿਹੜੇ ਉਹ ਕੰਪੀਟੀਸ਼ਨ ਦੀਆਂ ਭਾਵਨਾਵਾਂ ਦੇ ਨਾਲ ਅੱਗੇ ਵਧਣ।
ਤੁਹਾਡੇ ਸਕੂਲ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਬੜੇ ਤਰੀਕੇ ਨਾਲ ਮਨਾਇਆ ਜਾਂਦਾ ਸਕੂਲ ਵਿੱਚ।
ਕੋਸ਼ਿਸ਼ ਹੁੰਦੀ ਹੈ ਕਿ ਮੈਕਸਿਮਮ ਹਰ ਸਾਲ ਅਸੀਂ ਮਤਲਬ ਚੇਂਜ ਕਰਕੇ ਕਰਾਈਏ, ਕਿਉਂਕਿ ਜਿਸ ਤਰ੍ਹਾਂ ਇਸ ਵਾਰੀ ਗੁਰੂ ਰਾਮਦਾਸ ਜੀ ਕਰਾਏ ਨੇ, ਅਗਲੀ ਵਾਰੀ ਗੁਰੂ ਨਾਨਕ ਦੇਵ ਜੀ, ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ, ਅਲੱਗ-ਅਲੱਗ ਵੀ ਇੱਕ ਹਰ ਇਤਿਹਾਸ ਨੂੰ, ਹਰ ਇੱਕ ਗੁਰੂ ਸਾਹਿਬ ਦੇ ਇਤਿਹਾਸ ਦੇ ਰਿਗਾਰਡਿੰਗ ਹਰ ਸਾਲ ਬੱਚੇ ਨੂੰ ਚੇਂਜ ਕਰਕੇ ਦੱਸਿਆ ਜਾਂਦਾ ਹੈ, ਕਿਉਂਕਿ ਉਹ ਉਸ ਹਿਸਾਬ ਨਾਲ ਫਿਰ ਬੱਚੇ ਇੱਕ ਸ਼ਬਦ ਕੀਰਤਨ ਤਿਆਰ ਕਰਦੇ ਨੇ, ਕਵਿਸ਼ਰੀਆਂ ਤਿਆਰ ਕਰਦੇ ਨੇ, ਤੇ ਇਤਿਹਾਸ ਜਿੰਨਾ ਵੱਧ ਤੋਂ ਵੱਧ ਬੱਚੇ ਜਾਣੂ ਹੋ ਜਾਣ ਉਹ ਬੈਟਰ ਹੈ।
ਬੱਚਿਆਂ ਨੂੰ ਗੁਰੂ ਦਾ ਲੜ।